ਅੱਜ ਰਾਜਵੀਰ ਵੀਰ ਜਵੰਦਾ, ਉਹਨਾਂ ਦੀ ਮੌਤ ਜਿਹੜੀ ਬੜੀ ਦੁਖਦਾਈ ਆ। ਇਹ ਸਾਰੇ ਲੋਕਾਂ ਲਈ, ਉਹਨੂੰ ਚਾਹਣ ਵਾਲਿਆਂ ਲਈ ਅਸਹਿ ਸਦਮਾ, ਨਹੀਂ ਹੋਣਾ ਚਾਹੀਦਾ। ਪਰ ਮੀਡੀਆ ਵਾਲੇ ਵੀਰਾਂ ਤੇ ਇੱਕ ਸ਼ਿਕਵਾ ਜ਼ਰੂਰ ਆ। ਜੇ ਮੀਡੀਆ ਵਾਲੇ ਵੀਰ ਆਪਣੀ ਡਿਊਟੀ ਨਿਭਾਉਂਦੇ, ਵੀਰ ਰਾਜਵੀਰ ਸਿੰਘ ਦੀ ਮੌਤ ਨਹੀਂ ਸੀ ਹੁੰਦੀ, ਜਵੰਦੇ ਦੀ ਮੌਤ ਨਹੀਂ ਸੀ ਹੋਣੀ। ਕਿਉਂ? ਤੁਸੀਂ ਕਹੋਗੇ ਮੀਡੀਆ ਕਿਉਂ ਜ਼ਿੰਮੇਵਾਰ? ਕਿਉਂਕਿ ਇਦੋਂ ਪਹਿਲਾਂ ਵੀ ਲੱਖਾਂ ਮਾਵਾਂ ਦੇ ਪੁੱਤ, ਭੈਣਾਂ ਦੇ ਵੀਰ ਅਵਾਰਾ ਪਸ਼ੂਆਂ ਦੀ ਭੇਟ ਚੜ੍ਹੇ ਆ, ਪਰ ਮੀਡੀਆ ਨੇ ਕਦੇ ਨਹੀਂ ਕਿਹਾ ਵੀ ਅਵਾਰਾ ਪਸ਼ੂਆਂ ਨਾਲ ਮੌਤਾਂ ਹੋ ਰਹੀਆਂ। ਅੱਜ ਵੀ ਸਵੇਰ ਤੋਂ ਆਪਾਂ ਦੇਖ ਸਕਦੇ ਹਾਂ, ਇੱਕ ਕਲਾਕਾਰ ਨੇ ਤਾਂ ਲਿਆ ਵੀ ਅਵਾਰਾ ਪਸ਼ੂਆਂ ਦਾ ਹੱਲ ਕਰੀਏ ਆਪਾਂ, ਪਰ ਪੱਤਰਕਾਰ ਦੀ ਜ਼ਬਾਨ ਸੜ ਜੇ, ਪਤਾ ਨਹੀਂ ਤੰਦੂਆ ਪੈ ਗਿਆ, ਉਹਨਾਂ ਨੇ ਅਵਾਰਾ ਪਸ਼ੂਆਂ ਦਾ ਨਾਂ ਹੀ ਨਹੀਂ ਲਿਆ, ਕਿਉਂਕਿ ਅੰਦਰੋਂ ਜ਼ਮੀਰ ਡੈਡ ਆ। ਸਿਰਫ ਰਾਜਵੀਰ ਜਵੰਦੇ ਨੂੰ ਅੱਜ ਵੀ ਲੋਕ ਵਰਤ ਰਹੇ ਆ, ਵਿਊਆਂ ਵਾਲੇ ਤੇ ਵੋਟਾਂ ਵਾਲੇ। ਪਰ ਦੋਸ਼ ਕੀ ਦੇ ਰਹੇ ਆ? ਵੀ ਸਾਡੀਆਂ ਅਰਦਾਸਾਂ ਜੀ, ਦੁਆਵਾਂ ਜੀ ਸੁਣੀਆਂ ਨਹੀਂ ਰੱਬ ਨੇ, ਆਏ ਨਹੀਂ। ਉਹ ਭਲਿਓ, ਕਿੱਥੇ ਲਿਖਿਆ ਗੁਰੂ ਗ੍ਰੰਥ ਸਾਹਿਬ ਦੇ ਸਾਰੇ ਅੰਗ ਤੇ ਕਿੱਥੇ ਲਿਖਿਆ ਵੀ ਤੁਸੀਂ ਜੇ ਅਰਦਾਸ ਕਰਦੇ ਹੋ ਤੁਹਾਡਾ ਨੁਕਸਾਨ ਨਹੀਂ ਹੋਣਾ? ਗੁਰੂ ਸਾਹਿਬ ਨੇ ਬਾਣੀ 'ਚ ਇਹ ਲਿਖਿਆ, ਅੱਗੋਂ ਦੇ ਜੇ ਚੇਤੀਆ ਤਾਂ ਕਾਇਤ ਮਿਲੈ ਸਜਾਈ। ਵੀ ਜੇ ਤੁਸੀਂ ਅੱਗੋਂ ਹੀ ਪਹਿਲਾਂ ਇਹਨਾਂ ਕਾਰਨਾਂ ਤੇ ਸੁਚੇਤ ਹੋਵੋ, ਤੁਸੀਂ ਲੋਕਾਂ ਦੀ ਨਿਗਾਹ 'ਚ ਲਿਆਓ, ਸਿਸਟਮ ਨੂੰ ਦੱਸੋ, ਮੀਡੀਆ 'ਚ ਆਵੇ। ਜਾਂ ਮੀਡੀਆ ਅਵਾਰਾ ਪਸ਼ੂਆਂ ਦਾ ਮੂਹਰੇ ਦਿਖਾਉਂਦਾ, ਅਵਾਰਾ ਪਸ਼ੂਆਂ ਨਾਲ ਜਿੰਨੀਆਂ ਨਸ਼ੇ ਨਾਲ ਮੌਤਾਂ ਹੁੰਦੀਆਂ, ਉਨੀਆਂ ਹੀ ਮੌਤਾਂ ਅਵਾਰਾ ਪਸ਼ੂਆਂ ਨਾਲ ਹੋ ਰਹੀਆਂ, ਪਰ ਮੀਡੀਆ ਦਿਖਾਉਂਦਾ ਉੱਥੇ ਆ ਜਿੱਥੇ ਵਿਊ ਆਉਣਗੇ ਜਿਹੜੇ ਬੰਦੇ ਤੇ। ਗਰੀਬਾਂ ਦੇ ਪੁੱਤ ਆ ਤੁਹਾਨੂੰ ਦਾ ਆਜੋ, ਤੁਹਾਨੂੰ ਦਰਸ਼ਨ ਕਰਾ ਦਿੰਦੇ ਆ, ਮਾਵਾਂ ਵਿਚਾਰੀਆਂ ਵਿਲਕਦੀਆਂ, ਜਿਨ੍ਹਾਂ ਦਾ ਨਾ ਮੀਡੀਆ ਨੇ ਨਾਂ ਲਿਆ, ਕਿਸੇ ਨੇ ਕੁਛ ਨਹੀਂ ਲਿਆ, ਅਵਾਰਾ ਪਸ਼ੂ ਨੇ ਮਾਰਿਆ, ਰੱਬ ਦਾ ਭਾਣਾ ਮੰਨ ਕੇ ਵਿਚਾਰਿਆਂ ਨੇ ਭੋਗ ਪਾਤਾ। ਇਸ ਕਰਕੇ ਅੱਗੋਂ ਦੇ ਜੇ ਚੇਤੀ ਹੈ, ਅਸੀਂ ਅੱਜ ਵੀ ਮੀਡੀਏ ਦਾ ਫਰਜ਼ ਬਣਦਾ ਹਰ ਇੱਕ ਲੀਡਰ ਦੇ ਮੂੰਹ 'ਚ ਸਵਾਲ ਪਾਉਣ, ਧੱਕੇ ਨਾ ਪਾਉਣ, ਪਰ ਜੁਰਤ ਨਹੀਂ ਹੋਣੀ, ਕਿਉਂਕਿ ਲਾਸ਼ਾਂ ਬਣ ਚੁੱਕਿਆ ਪੰਜਾਬ।